ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਢੱਕ ਦੇ ਰੁੱਖਾਂ ਨੂੰ ਕਾਫੀ ਨਾਵਾਂ ਨਾਲ ਜਾਣਿਆ ਜਾਂਦਾ, ਜਿਵੇਂ ਪਲਾਸ਼ ਹੋ ਗਿਆ, ਪਲਾਹ ਹੋ ਗਿਆ, ਛਿਛਰਾ ਹੋ ਗਿਆ, ਜੰਗਲ ਦੀ ਅੱਗ ਹੋ ਗਿਆ, ਵਣ ਜਵਾਲਾ ਕਹਿੰਦੇ ਆ। ਸਾਡੇ ਪੰਜਾਬ ਦੇ ਪਿੰਡਾਂ ਦੇ ਨਾਮ ਵੀ ਢੱਕ ਦੇ ਰੁੱਖ ਪਿੱਛੇ ਅਲੱਗ-ਅਲੱਗ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਉਹਨੂੰ ਜ਼ਿਕਰ ਕੀਤਾ ਜਾਂਦਾ ਅਲੱਗ-ਅਲੱਗ ਪਿੰਡਾਂ ਦੇ ਵਿੱਚ। ਸਭ ਤੋਂ ਪਹਿਲਾਂ ਕਪੂਰਥਲੇ ਜ਼ਿਲ੍ਹੇ ਦਾ ਜ਼ਿਲ੍ਹੇ ਦੇ ਪਿੰਡ ਹੈਗੇ ਆ, ਉਹ ਇਹਨੂੰ ਢੱਕ ਪੰਡੌਰੀ ਤੇ ਢੱਕ ਜਗਪਾਲਪੁਰ ਪਿੰਡ ਆ, ਇਹ ਕਪੂਰਥਲਾ ਬਲੋਕ ਦਾ। ਇੱਕ ਫਗਵਾੜੇ ਬਲੋਕ ਦਾ ਪਿੰਡ ਆ ਪਲਾਹੀ ਪਿੰਡ ਆ। ਉਸ ਤੋਂ ਬਾਅਦ ਡਿਸਟ੍ਰਿਕਟ ਮੋਹਾਲੀ ਦਾ ਇੱਕ ਪਲਹੇੜੀ ਪਿੰਡ ਆ। ਉਸ ਤੋਂ ਬਾਅਦ ਰੂਪਨਗਰ ਦਾ ਇੱਕ ਪਲਾਸੀ ਪਿੰਡ ਆ, ਪਲਾਸ਼ ਦੇ ਰੁੱਖ ਨਾਂ ਪਿੱਛੇ। ਉਸ ਤੋਂ ਬਾਅਦ ਅਨੰਦਪੁਰ ਸਾਹਿਬ ਦਾ ਇੱਕ ਪਿੰਡ ਆ ਪਲਾਸਰੀ। ਉਸ ਤੋਂ ਬਾਅਦ ਇੱਕ ਪਲਾਸੌਰ ਪਿੰਡ ਆ, ਬਲੋਕ ਧੂਰੀ ਸੰਗਰੂਰ ਦਾ। ਉਸ ਤੋਂ ਬਾਅਦ ਨਾਭੇ ਦਾ ਬਲੋਕ ਦਾ, ਪਟਿਆਲੇ ਦਾ ਇੱਕ ਟਕਾਂਸੂ ਆ ਤੇ ਟਕੋਰਾ ਹੈਗਾ, ਇਹ ਹੈਗੇ ਦੋ ਨਿਕਲ ਕੇ ਆ ਰਹੇ ਆ। ਇੱਕ ਪਲਾਸੌਰ ਪਾਤੜਾਂ ਦੇ ਕੋਲੇ ਪਿੰਡ ਹੈਗਾ। ਉਸ ਤੋਂ ਬਾਅਦ ਉਸ ਤੋਂ ਬਾਅਦ ਪਠਾਨਕੋਟ ਵੱਲੋਂ ਆਵਾਂਗੇ, ਇੱਕ ਢਾਕੀ ਸੈਦਾ ਢੱਕ ਦੇ ਰੁੱਖ ਪਿੱਛੇ ਆ। ਇੱਕ ਪਲਾਹ ਪਿੰਡ ਆ ਪਠਾਨਕੋਟ ਬਲੋਕ ਦਾ, ਧਾਰ ਕਲਾਂ ਬਲੋਕ ਆ ਮਤਲਬ ਪਠਾਨਕੋਟ ਜ਼ਿਲ੍ਹਾ। ਇੱਕ ਢੱਕੀ ਪਿੰਡ ਆ ਭੁੰਗਾ ਬਲੋਕ ਦਾ। ਇੱਕ ਢੱਕੋਵਾਲ ਪਿੰਡ ਆ ਹੁਸ਼ਿਆਰਪੁਰ ਟੂ ਦਾ। ਇੱਕ ਢੱਕੂ ਪਿੰਡ ਆ ਮਹਿਲਪੁਰ ਬਲਾਕ ਆ ਹੁਸ਼ਿਆਰਪੁਰ ਦਾ। ਉਸ ਤੋਂ ਬਾਅਦ ਢਾਕੀ ਪਿੰਡ ਆ ਦੀਨਾਨਗਰ ਗੁਰਦਾਸਪੁਰ ਦਾ ਬਲਾਕ ਹੈਗਾ। ਇੱਕ ਛਿਛਰਾ, ਛਿਛਰਾ ਜਿਹੜਾ ਨਾਮ ਦਾ ਸ਼ਬਦ ਜ਼ਿਕਰ ਕੀਤਾ ਸੀਗਾ ਛਿਛਰਾ, ਇਹ ਇਹ ਕਾਹਨੂੰਵਾਲ ਬਲਾਕ ਆ ਗੁਰਦਾਸਪੁਰ, ਛਿਛਰਾ ਪਿੰਡ ਵੀ ਹੈਗਾ ਢੱਕ ਦੇ ਰੁੱਖ ਪਿੱਛੇ।